ਜੀ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ।
ਹਾਂ ਬਈ ਪ੍ਰਦੀਪ ਸਿੰਘ, ਤੂੜੀ ਬਣਾਈ ਜਾਂਦੇ ਹੋ?
ਹਾਂ, ਤੂੜੀ ਲੱਗੇ ਪਏ ਆ ਜੀ ਐਤਕੀ।
ਤੇ ਝਾੜ ਕਿਵੇਂ ਐਤਕੀ ਕਣਕ ਦਾ?
ਝਾੜ ਜੀ ਸੁੱਖ ਨਾਲ ਬਹੁਤ, ਬਾਬੇ ਦੀ ਬਾਹਲੀ ਸੋਹਣੀ ਕਿਰਪਾ ਹੋਈ ਜੀ, ਬਹੁਤ ਸੋਹਣਾ ਝਾੜ।
ਤੇ ਫਿਰ ਕਿਵੇਂ ਝੋਨਾ ਕਿਹੜਾ ਲਾਉਣਾ ਐਤਕੀ?
ਡਾਕਟਰ ਸਾਹਿਬ, ਜਿਹੜਾ ਤੁਸੀਂ ਕਹੋਗੇ ਅਸੀਂ ਤਾਂ ਉਹੀ ਲਾਉਣਾ।
ਵਾਹ ਜੀ ਵਾਹ।
ਇੱਕ ਸੌ ਛੱਬੀ ਹੀ ਲਾਵਾਂਗੇ।
ਠੀਕ ਹੈ। ਮੈਂ ਤੇ ਫਿਰ ਤੇਰਾ ਕੀ ਇਰਾਦਾ, ਤੂੰ ਵੀ ਪੀ ਆਰ ਇੱਕ ਸੌ ਛੱਬੀ ਲਾਉਣੀ ਆ?
ਇੱਕ ਸੌ ਛੱਬੀ ਬਹੁਤ ਵਧੀਆ ਕਿਸਮ ਆ ਜੀ।
ਹਾਂ।
ਨਾਲ ਨਾ ਤਾਂ ਜੀ ਇਹ ਚ ਪਾਣੀ ਦੀ ਲੋੜ ਆ ਇੰਨੀ,
ਹਾਂ।
ਨਾ ਪਰਾਲੀ ਸਾੜਨ ਦੀ ਲੋੜ
ਨਾ ਪਰਾਲੀ ਸਾੜਨ ਦੀ ਲੋੜ ਹੈ ਜੀ।
ਹਾਂ।
ਤੇ ਝਾੜ ਸਾਰਿਆਂ ਤੋਂ ਵੱਧ ਆ।
ਵਾਹ।
ਇਹਦਾ ਸਹੁੰ ਮਹਾਰਾਜ ਦੀ ਡਾਕਟਰ ਸਾਹਿਬ, ਇਹ ਕਿਸਮ ਦਾ ਵਰਦਾਨ ਆ ਸਾਡੇ ਵਾਸਤੇ। ਇਹਨੇ ਇੱਕ ਤਾਂ ਸਾਡੇ ਕੁਦਰਤੀ ਸੋਮੇ ਬਚਾਤੇ, ਦੂਜਾ ਸਾਡਾ ਵਾਤਾਵਰਨ ਹੈ ਜਿਹੜਾ ਉਹ ਬਚਾਤਾ, ਤੀਜੀ ਨਾ ਜੀ ਸਾਡੀ ਜਿਹੜੀ ਆਰਥਿਕਤਾ ਉਹਨੂੰ ਬੜਾ ਮਜ਼ਬੂਤ ਕੀਤਾ ਇਹਨੇ। ਡਾਕਟਰ ਸਾਹਿਬ, ਜਿਉਂਦੇ ਵਸਦੇ ਰਹੋ, ਆ ਤਾਂ ਸਾਡਾ ਪੁੰਨ ਹੀ ਖੱਟ ਲਿਆ ਤੁਸੀਂ।
ਸ਼ਾਬਾਸ਼ ਮੇਰੇ ਵੀਰੋ, ਸ਼ਾਬਾਸ਼। ਗੱਲ ਇਹ ਆ ਮੇਰੇ ਵੀਰੋ ਵੀ ਤੁਹਾਨੂੰ ਇੱਕ ਬੇਨਤੀ ਮੈਂ ਹੋਰ ਕਰਨਾ ਆ। ਬੇਨਤੀ ਇਹ ਆ ਵੀ ਜਿਵੇਂ ਤੁਸੀਂ ਸਾਡੇ ਧਰਤੀ ਮਾਂ ਦੇ ਕੁਦਰਤੀ ਸਰੋਤ ਬਚਾ ਕੇ ਆਪਣੀ ਖੇਤੀ ਨੂੰ ਟਿਕਾਊ ਤੇ ਮਜ਼ਬੂਤ ਬਣਾਇਆ ਨਾ, ਹੁਣ ਉਵੇਂ ਹੀ ਆਪਾਂ ਆਪਣੇ ਦੇਸ਼ ਦਾ ਲੋਕਤੰਤਰ ਮਜ਼ਬੂਤ ਬਣਾਉਣਾ ਵੀਰੋ।
ਉਹ ਕਿਵੇਂ?
ਪਹਿਲੀ ਜੂਨ ਨੂੰ ਜਿਹੜੀਆਂ ਸਾਡੀਆਂ ਲੋਕ ਸਭਾ ਦੀਆਂ ਵੋਟਾਂ ਆ ਰਹੀਆਂ, ਉਹਨਾਂ ਵੋਟਾਂ ਦੇ ਵਿੱਚ ਹਿੱਸਾ ਲੈ ਕੇ ਆਪਦੀ ਵੋਟ ਦੀ ਵਰਤੋਂ ਕਰਕੇ।
ਲੈ ਡਾਕਟਰ ਸਾਹਿਬ, ਸਾਡੀ ਕੱਲੀ ਕੱਲੀ ਵੋਟ ਨਾਲ ਲੋਕਤੰਤਰ ਕਿੱਥੋਂ ਮਜ਼ਬੂਤ ਹੋ ਜੂ?
ਓਏ ਕਮਲਿਆ, ਸਾਡੀ ਕੱਲੇ ਕੱਲੇ ਦੀ ਵੋਟ ਦੇ ਨਾਲ ਹੀ ਲੋਕਤੰਤਰ ਮਜ਼ਬੂਤ ਹੋਣਾ। ਤੁਹਾਨੂੰ ਮੈਂ ਦੱਸਾਂ, ਸਾਡੀ ਵੋਟ ਦੇ ਵਿੱਚ ਤਾਕਤ ਪਤਾ ਕਿੰਨੀ ਆ? ਪੀ ਆਰ ਇੱਕ ਸੌ ਛੱਬੀ ਝੋਨੇ ਜਿੰਨੀ ਤਾਕਤ ਆ ਤੁਹਾਡੀ ਵੋਟ ਦੇ ਵਿੱਚ।
ਅੱਛਾ ਜੀ।
ਹਾਂ, ਜਦੋਂ ਅਸੀਂ ਕੱਲੇ ਕੱਲੇ ਆਪਦੀ ਵੋਟ ਪਾਵਾਂਗੇ ਨਾ, ਤਾਂ ਇੱਕ ਮਜ਼ਬੂਤ ਸਰਕਾਰ ਚੁਣੀ ਜਾਣੀ ਆ। ਉਹ ਸਰਕਾਰ ਨੇ ਸਾਡੀ ਖੇਤੀ ਸਮੇਤ ਸਾਡੇ ਦੇਸ਼ ਦੇ ਨਿਰਮਾਣ ਦੇ ਲਈ ਵੱਡੀਆਂ ਵੱਡੀਆਂ ਸਕੀਮਾਂ ਬਣਾਉਣੀਆਂ, ਤੇ ਉਹ ਸਕੀਮਾਂ ਜਦੋਂ ਬਣਨਗੀਆਂ ਸਾਡਾ ਮੁਲਕ ਤਰੱਕੀ ਕਰੂਗਾ। ਤੇ ਬਾਈ ਜੀ, ਸਾਡਾ ਨਾਂ ਹੈ ਨਾ ਜਿਹੜਾ ਆ ਸੂਰਜ ਤੇ ਚੰਦ ਵਾਂਗੂ ਦੁਨੀਆ 'ਚ ਚਮਕੂਗਾ। ਤੇ ਪਿਆਰਾ ਸਿਆ ਸੰਭਵ ਤਾਂ ਹੀ ਆ ਜੇ ਕੱਲੇ ਕੱਲੇ ਆਪਾਂ ਆਪਦੀ ਵੋਟ ਦੀ ਅਧਿਕਾਰ ਆ ਜਿਹੜਾ ਉਹਦੀ ਵਰਤੋਂ ਕਰਾਂਗੇ। ਸੋ ਮੇਰੀ ਬੇਨਤੀ ਆ ਵੀਰੋ ਕਿ ਤੁਸੀਂ ਸਾਡੇ ਖੇਤੀ ਮਾਹਰਾਂ ਦੀ ਹਰੇਕ ਗੱਲ ਮੰਨੀ ਆ, ਪੀ ਆਰ ਇੱਕ ਸੌ ਛੱਬੀ ਝੋਨਾ ਬਣਾਇਆ। ਅੱਜ ਵਾਅਦਾ ਕਰੋ ਸਾਡੇ ਨਾਲ, ਖੇਤੀ ਮਾਹਰਾਂ ਦੇ ਨਾਲ, ਜਿੱਥੇ ਆਪਾਂ ਆਪਦੇ ਕੁਦਰਤੀ ਸਰੋਤ ਬਚਾ ਕੇ ਆਪਦੀ ਖੇਤੀ ਨੂੰ ਮਜ਼ਬੂਤ ਕਰਨਾ ਨਾ, ਆਪਦੇ ਲੋਕਤੰਤਰ ਨੂੰ ਮਜ਼ਬੂਤ ਕਰਨ ਦੇ ਲਈ ਪਹਿਲੀ ਜੂਨ ਨੂੰ ਜ਼ਰੂਰ ਕਰਾਂਗੇ ਵੋਟ ਦੀ ਵਰਤੋਂ। ਕਰਾਂਗੇ ਨਾ
ਜੀ? ਪਾਵਾਂਗੇ।
ਆਪਣੇ ਵੋਟ ਦੀ ਵਰਤੋਂ ਜ਼ਰੂਰ ਕਰੋ। ਲੋਕਤੰਤਰ ਮਜ਼ਬੂਤ, ਦੇਸ਼ ਮਜ਼ਬੂਤ।
ਪੰਜਾਬ ਕਰੇਗਾ ਵੋਟ ਇੱਕ ਜੂਨ ਦੋ ਹਜ਼ਾਰ ਚੌਵੀ ਨੂੰ।